ਹੈਲੋ ਫਰੈਂਡਸ, ਮੈਂ ਗੁਰਬਿੰਦਰ ਕੌਰ ਲੁਧਿਆਣਾ ਤੋਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel My Simple Garden. ਤਾਂ ਫਰੈਂਡਸ, ਅੱਜ ਪੰਜਾਬੀ 'ਚ ਵੀਡੀਓ ਬਣਾਉਣੇ ਆ। ਅੱਜ ਸਵੇਰ ਦਾ ਮੈਂ ਆਪਣੇ ਗਾਰਡਨ ਦਾ ਨਜ਼ਾਰਾ ਦਿਖਾਉਣੀ ਆ ਤੁਹਾਨੂੰ। ਆ ਦੇਖੋ ਜੀ, ਆ ਵਿੰਕਾ ਦੇ ਫਲਾਰ ਨੇ। ਆ ਦੇਖੋ ਕਿੰਨੇ ਸਾਰੇ ਫਲਾਰ ਨੇ। ਇੱਕੋ ਹੀ ਪਲਾਂਟ ਆ ਇਹ, ਪਤਲਾ ਜਿਹਾ ਹੀ ਹੈ। ਇਹਦੇ ਨਾਲ ਨਾ ਮੈਂ ਆਹ ਲਾਈ ਹੋਈ ਹੈਗੀ, ਇੱਕ ਸਟਿੱਕ ਲਾਈ ਆ। ਤੇ ਦੇਖੋ ਇਸ ਦੀ ਬਾਰ-ਬਾਰ ਕਟਿੰਗ ਕਰਨਾ, ਪ੍ਰੂਨਿੰਗ ਕਰਨ ਨਾਲ ਕਿੰਨੇ ਸਾਰੇ ਫਲਾਰ ਆਏ ਆ ਵਾਈਟ, ਹੈ ਨਾ ਖੂਬਸੂਰਤ। ਪਤਾ ਕੀ ਹੈ ਜੀ, ਸਵੇਰੇ ਸਵੇਰੇ ਆ ਕੇ ਨਾ ਗਾਰਡਨ ਦੇ ਵਿੱਚ ਇੰਨਾ ਸਕੂਨ ਮਿਲਦਾ ਜਿਹੜਾ ਕੋਈ ਬਹੁਤ ਜ਼ਿਆਦਾ ਪੈਸਾ ਖਰਚ ਕੇ ਵੀ ਅਸੀਂ ਨਹੀਂ ਲੈ ਸਕਦੇ। ਥੋੜ੍ਹੀ ਜਿਹੀ ਮਿਹਨਤ ਕਰਕੇ, ਆਪਣੀ ਗਾਰਡਨਿੰਗ ਕਰਕੇ ਲੈ ਸਕਦੇ ਹਾਂ। ਸੁਬਾਹ ਸੁਬਾਹ ਪੰਛੀਆਂ ਦੀ ਚਹਿਚਹਾਟ ਸ਼ਾਇਦ ਤੁਹਾਨੂੰ ਸੁਣ ਹੀ ਰਹੀ ਹੋਊਗੀ ਵਿੱਚ, ਜਾਂ ਆਪਣੇ birds ਜੋ ਬੋਲਦੇ ਆ, ਪਰਿੰਦੇ, ਅਤੇ ਚੜ੍ਹਦਾ ਹੋਇਆ ਸੂਰਜ, ਥੋੜ੍ਹੀ ਥੋੜ੍ਹੀ ਲਾਲੀ। ਆ ਦੇਖੋ, ਮੈਂ ਸ਼ੇਅਰ ਵੀ ਕਰ ਦਿੰਦੀ ਹਾਂ ਤੁਹਾਡੇ ਨਾਲ। ਦੇਖੋ ਅੱਛਾ ਲੱਗ ਰਿਹਾ ਨਾ, ਇੱਥੋਂ ਸੂਰਜ ਚੜ੍ਹੂਗਾ ਜੀ। ਇਹ ਸੁਬਾਹ ਸੁਬਾਹ ਜਿਵੇਂ ਗੁਰਦੁਆਰਿਆਂ 'ਚੋਂ ਆਉਂਦੀ ਆਵਾਜ਼, ਮੰਦਰ 'ਚੋਂ ਆਉਂਦੀ ਆਵਾਜ਼ ਸਾਡੇ ਮਨ ਨੂੰ ਸਕੂਨ ਦਿੰਦੀ ਆ। ਜੇਕਰ ਅਸੀਂ ਇਸ ਅੰਮ੍ਰਿਤ ਵੇਲੇ ਹੀ ਪਏ ਰਹੀਏ, ਲੇਟੇ ਰਹੀਏ, ਤਾਂ ਫਿਰ ਅਸੀਂ ਇਹ ਸਭ ਚੀਜ਼ਾਂ ਤੋਂ ਵਾਂਝੇ ਰਹਿ ਜਾਵਾਂਗੇ। ਕਿਵੇਂ ਆਪਾਂ ਨੂੰ ਪਰਿੰਦੇ ਸਵੇਰੇ ਉਠਾ ਦਿੰਦੇ ਆ। ਤਾਂ ਆਹ ਦੇਖੋ ਜੀ, ਮੇਰੇ ਨਾ ਸਾਹਮਣੇ ਬੈਠੇ ਨੇ, ਸ਼ਾਇਦ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੀ ਹਾਂ। ਆਹ ਦੇਖੋ ਜੀ, ਆਹ ਦੇਖੋ, ਆਹ ਦੋ ਬੈਠੇ ਨੇ ਇੱਥੇ, ਬੜੇ ਹੀ ਪਿਆਰੇ ਲੱਗਦੇ ਆ ਜੀ, ਬਹੁਤ ਵਧੀਆ ਲੱਗਦਾ ਜੀ। ਤਾਂ ਕਿਹੜਾ ਹੈਗਾ, ਆਪਾਂ ਨੂੰ ਸੁਬਾਹ ਸੁਬਾਹ ਉੱਠ ਕੇ ਇੰਜੋਏ ਕਰਨਾ ਚਾਹੀਦਾ। ਅਤੇ ਇਹ ਫਲਾਰ ਨੇ ਜਿਹੜੇ ਹੁਣ ਹੁਣ ਖਿਲੇ ਆ, ਇਹਨਾਂ ਨੇ ਦਿਨ ਚੜ੍ਹੇ ਆ ਜਿਹੜਾ ਉਹ ਹੋ ਜਾਣਾ ਵਾ, ਮੁਰਝਾ ਜਾਣਾ ਜੀ। ਇਹ ਮਨ ਨੂੰ ਸਕੂਨ ਜਿਹਾ ਮਿਲਦਾ, ਇਹ ਗਰੀਨਰੀ ਅੱਖਾਂ ਨੂੰ ਠੰਡਕ ਦਿੰਦੀ ਹੈ ਜੀ। ਆਹ ਦੇਖੋ ਵਿੰਕਾ ਦਾ ਇੱਕ ਪਲਾਂਟ ਆ, ਵਿੰਕਾ ਦਾ ਫਲਾਵਰ, ਇਹ ਅਭੀ ਹੁਣੇ ਖਿਲਣ ਲੱਗਿਆ। ਅਤੇ ਕੁਝ ਮੈਂ ਜਿਹੜੇ ਨਵੇਂ ਰੀਪੋਟ ਕੀਤੇ ਆਪਣੇ ਪਲਾਂਟ, ਉਹ ਵੀ ਦਿਖਾਉਂਗੀ। ਆਹ ਦੇਖੋ, ਇਹ ਵੀ ਹੈ, ਇਹ ਵੀ ਮੈਂ ਇਵੇਂ ਕੀਤਾ ਵਾ ਕਟਿੰਗ ਕਰਕੇ। ਆਹ ਦੇਖੋ ਕਿੰਨਾ ਹੈਲਦੀ ਹੋ ਗਿਆ ਵਾ ਇਹ, ਆਹ ਦੇਖੋ। ਅਤੇ ਆਹ ਮੇਰੇ ਜੀ ਯੈਲੋ ਕਨੇਰ ਆ, ਆਹ ਦੇਖੋ ਫਲਾਰ ਨਿਕਲਣ ਹੀ ਲੱਗਾ, ਕਿੰਨਾ ਖੂਬਸੂਰਤ ਲੱਗਦਾ ਨਾ ਸੁਬਾਹ ਸੁਬਾਹ। ਅਤੇ ਇਹ ਮੇਰੇ ਕੋਚੀਆਂ ਨੇ ਪੂਰੀ ਜੂਨ ਤੋਂ ਲੈ ਕੇ ਗਰੀਨਰੀ ਐਡ ਕਰ ਰਹੇ ਆ ਗਾਰਡਨ ਦੇ ਵਿੱਚ, ਅਤੇ ਬਹੁਤ ਚੰਗਾ ਲੱਗਦਾ ਦੇਖ ਕੇ। ਆਹ ਮੇਰੇ ਜਿਹੜੇ ਨਿਊ ਰੀਪੋਟ ਕੀਤੇ ਆ ਪਲਾਂਟ ਮੈਂ, ਇਹ ਹਿਬਿਸਕਸ ਦਾ ਪਲਾਂਟ ਹੈ, ਦੇਖੋ ਇਹ ਨਿਊ ਰੀਪੋਟ ਕੀਤਾ ਵਾ। ਇਸੇ ਜੁਲਾਈ ਮਹੀਨੇ ਵਿੱਚ ਅਸੀਂ ਸਾਰੀ ਰੀਪੋਟਿੰਗ ਕਰ ਸਕਦੇ ਹਾਂ।
ਜੋ ਪਹਿਲਾਂ ਦੇ ਸਾਲ ਦੇ ਹੋ ਗਏ, 2 ਸਾਲ ਦੇ ਹੋ ਗਏ, ਜਾਂ ਤੁਹਾਡੀ ਨਵੀਂ ਕਟਿੰਗ ਆ। ਆਹ ਵਾਲਾ ਮੇਰਾ ਕਟਿੰਗ ਸੀਗੀ, ਕਟਿੰਗ ਹੀ ਇੰਨੀ ਵੱਡੀ ਹੋ ਗਈ, ਇੰਨੀ ਫਲਾਵਰਿੰਗ ਹੋਈ। ਇਹਨੂੰ ਹੁਣ ਤੀਜੀ ਵਾਰੀ ਵੱਡ ਆਊਗੀ, ਚੌਥੀ ਵਾਰੀ। ਬਹੁਤ ਫਲਾਵਰਿੰਗ ਕਰ ਲਈ। ਰੈੱਡ ਕਨੇਰਾ ਇਹ। ਆ ਦੇਖੋ ਜੀ, ਇਹਦੀ ਵੀ ਮੈਂ ਰੀਪੋਟਿੰਗ ਕਰਤੀ ਹੈ। ਇੱਕ ਛੋਟੇ ਜਿਹੇ ਡੱਬੇ 'ਚ ਸੀਗਾ, ਉਹ ਵੀ ਮੈਨੂੰ ਲੱਗਦਾ ਉਹ ਸ਼ੇਅਰ ਕੀਤੀ ਸੀਗੀ ਇਹਦੀ ਵੀਡੀਓ। ਆ ਦੇਖੋ ਜੀ, ਮੋਗਰਾ ਖਿਲ ਚੁੱਕਿਆ ਕਈ ਵਾਰੀ। ਤੇ ਆਹ ਆਪਣਾ ਜੀ ਨਿੰਮ ਦਾ ਇੱਕ ਦਰਖਤ ਆ, ਇਹ ਛੋਟੇ ਜਿਹੇ ਪਾਊਚ ਲੱਗਿਆ। ਦੇਖੋ ਕਿੰਨੀ ਵੱਡੀ ਨਿੰਮ ਹੋ ਗਈ ਆ। ਇਹਨੂੰ ਹੁਣ ਬੜਾ ਪੋਟ ਦਵਾਂਗੇ ਜਾਂ ਤਾਂ ਕਿਸੇ ਡਰਮ 'ਚ ਲਗਾਉਂਗੇ। ਇਹ ਦੇਖੋ ਛੋਟੇ ਜਿਹੇ ਨਾ ਲਿਫਾਫੇ 'ਚ ਹੀ ਲੱਗਿਆ ਹੋਇਆ ਵਾ। ਤਾਂ ਫਰੈਂਡਸ, ਆਹ ਦੇਖੋ ਜੀ, ਜੋ ਵੀ ਨਾ ਪਰਿੰਦੇ ਨੇ ਕਿੰਨੇ ਸੋਹਣੇ ਲੱਗਦੇ ਆ, ਬੜਾ ਹੀ ਮਨਮੋਹਕ ਇੱਕ ਸੀਨ ਹੋ ਜਾਂਦਾ ਜੇਕਰ ਆਪਾਂ ਇਹਨਾਂ ਨੂੰ ਥੋੜ੍ਹੀ ਜਿਹੀ, ਆਹ ਦੇਖੋ ਹੈ ਨਾ ਕਿਵੇਂ ਬੋਲ ਰਹੇ ਨੇ। ਆਹ ਦੇਖੋ, ਇਹ ਨਿਵੇਕਲੀ ਬਿਲਡਿੰਗ ਆ ਜੀ। ਇੱਥੇ ਨਾ ਉੱਪਰ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ ਵੀ ਕੋਈ ਆਉਂਦਾ ਨਹੀਂ ਗਾ, ਆਫਿਸ ਵਗੈਰਾ ਨੇ। ਆਹ ਦੇਖੋ ਕਿੰਨੇ ਸਾਰੇ birds ਬੈਠੇ ਆ ਹਨਾ। ਅਸੀਂ ਸਾਰੇ ਸੁੱਤੇ ਰਹਿੰਦੇ ਹਾਂ ਤੇ ਸਾਨੂੰ ਇਹ ਸੁਬਾਹ 5 ਵਜੇ ਜਗਾਉਣ ਲੱਗ ਜਾਂਦੇ ਆ। ਹੁਣ 6:30 6:45 ਦਾ ਟਾਈਮ ਆ, ਮੈਂ ਐਗਜ਼ੈਕਟਲੀ ਦੇਖਿਆ ਨਹੀਂ ਜੀ। ਤੇ ਆਹ ਦੇਖੋ ਸੁਬਾਹ ਦਾ ਨਜ਼ਾਰਾ, ਬੜਾ ਹੀ ਚੰਗਾ ਲੱਗਦਾ। ਆਪਣੇ ਜੀ ਸੂਰਿਆ ਦੇਵ ਨਿਕਲਣ ਲੱਗੇ ਨੇ ਹੁਣ। ਥੋੜ੍ਹਾ ਥੋੜ੍ਹਾ ਜਿਹਾ ਚਾਨਣ ਪ੍ਰਕਾਸ਼ ਆ ਜਿਹੜਾ ਸਾਨੂੰ ਦਿਖ ਰਿਹਾ ਵਾ। ਆਹ ਦੇਖੋ ਬੱਦਲਾਂ ਦੇ ਵਿੱਚੋਂ ਥੋੜ੍ਹਾ ਜਿਹਾ ਵਾਈਟਿਸ਼ ਜਿਹਾ ਆ ਰਿਹਾ ਵਾ। ਤੇ ਸਾਰੇ ਪਰਿੰਦੇ ਨਾ ਉੱਠ ਕੇ ਸਭ ਤੋਂ ਪਹਿਲਾਂ ਦੇਖੋ ਬੜੇ ਹੀ ਸੋਹਣੇ ਲੱਗਦੇ ਆ ਜੀ ਬੋਲਦੇ, ਰੂਹ ਦਾ ਸਕੂਨ ਨੇ ਇਹ ਸਾਰੇ ਪਰਿੰਦੇ। ਸਾਨੂੰ ਸਾਡੀ ਡਿਊਟੀ ਬਣਦੀ ਆ ਅਸੀਂ ਇਹਨਾਂ ਦੀ ਰੱਖਿਆ ਕਰੀਏ, ਪਾਣੀ ਰੱਖੀਏ ਪੋਟ ਭਰ ਕੇ ਤੇ ਦਾਣੇ ਵਗੈਰਾ ਰੱਖੀਏ। ਹਾਂ ਦੇਖੋ ਜੀ, ਇਹ ਵੀ ਖੂਬਸੂਰਤ ਨਜ਼ਾਰਾ। ਥੋੜ੍ਹੀ ਬੱਦਲਵਾਈ ਹੈ, ਨਹੀਂ ਤਾਂ ਸੂਰਜ ਦੇਵਤਾ ਜੀ ਹੁਣ ਤੱਕ ਚੜ੍ਹ ਜਾਂਦੇ ਨੇ ਜੀ। ਹਾਂ, ਮੈਂ ਇੱਕ ਹੋਰ ਆਪਦਾ ਦੇਸੀ ਜਿਹੜਾ ਵੀ ਦੇਸੀ ਹੈਗਾ ਪਟੂਨੀਆ, ਉਹ ਵੀ ਦਿਖਾਉਂਦੀ ਹਾਂ। ਦੇਸੀ ਦੀ ਇਹ ਹੁੰਦੀ ਹੈ ਵੀ ਇਹ ਵੱਡਾ ਹੋ ਜਾਂਦਾ ਬਹੁਤ ਆ। ਦੇਖੋ ਇੱਥੋਂ ਤੋਂ ਲੈ ਕੇ ਇੰਨਾ ਵੱਡਾ ਹੋ ਗਿਆ ਇਹ। ਇਹਦੇ ਫਲਾਰ ਆ ਜਿਹੜੇ ਥੋੜ੍ਹੇ ਜਿਹੇ ਛੋਟੇ ਹੁੰਦੇ ਆ, ਮੈਕਸੀਕਨ ਪਟੂਨੀਆ ਤੇ ਥੋੜ੍ਹੇ ਵੱਡੇ ਹੁੰਦੇ ਆ। ਆਹ ਦੇਖੋ ਜੀ, ਆਹ ਵੀ ਦੇਖ ਲਓ ਮੇਰਾ, ਇਹ ਮੇਰਾ ਫਾਈਕਸ, ਪਾਂਡਾ ਫਾਈਕਸ ਦਾ ਪਲਾਂਟ ਹੈ। ਇੱਕ ਦੋ ਹੀ ਬਾਰਿਸ਼ਾਂ ਦੇ ਨਾਲ ਇਹ ਕਿੰਨਾ ਸੋਹਣਾ ਹੋ ਗਿਆ ਵਾ, ਹੈ ਨਾ, ਬਹੁਤ ਵਧੀਆ ਲੱਗਦਾ। ਇਹਦੀ ਨਿਊ ਗਰੋਥ ਆ, ਜੋ ਯੈਲੋ ਲੀਵਸ ਨੇ, ਨਿਊ ਗਰੋਥ ਹੈ। ਇਹਦੀ ਥੋੜ੍ਹੀ ਜਿਹੀ ਸ਼ੇਪ ਦੇਣ ਵਾਲੀ ਆ, ਇਹਦੀ ਮੈਂ ਕਟਿੰਗ ਕਰੂੰਗੀ ਤੇ ਫਿਰ ਆਪਦੇ ਨਾਲ ਸ਼ੇਅਰ ਕਰੂੰਗੀ ਜੀ। ਤੇ ਆਹ ਵੀ ਦੇਖ ਲਓ ਜੀ, ਇਹ ਕੌਕਸਪਰਮ ਦੇ ਪਲਾਂਟ ਨੇ, ਇੱਕ ਤਾਂ ਛੋਟੇ ਜਿਹੇ ਪੋਟ ਦੇ ਵਿੱਚ ਲੱਗਿਆ ਹੋਇਆ। ਤੇ ਆਹ ਦੇਖੋ ਥੱਲੋਂ ਇਹਦੀ ਸਟੈਮ ਵੀ ਕਿੰਨੀ ਮੋਟੀ ਹੋ ਗਈ ਆ। ਆਹ ਦੇਖੋ, ਜੜ੍ਹਾਂ ਵੀ ਉੱਪਰ ਤੱਕ ਆ ਗਈਆਂ ਕਿਉਂਕਿ ਪੋਟ ਛੋਟਾ ਵਾ, ਇਹਨੂੰ ਨਵਾਂ ਪੋਟ ਦੇਵਾਂਗੇ। ਆਹ ਦੇਖੋ, ਸਿਆਲੋ ਸਿਆਲ ਇੰਨੀ ਫਲਾਵਰਿੰਗ ਕਰਦੇ ਆ ਬਹੁਤ। ਆਹ ਦੇਖੋ ਜੀ, ਆਹ ਮੇਰਾ ਹਿਮੇਲੀਆ ਦਾ ਪਲਾਂਟ ਆ। ਇਹਨੇ ਇੱਕ ਇਹਦੀ ਨਾ ਕੈਨੋਪੀ ਕਿੰਨੀ ਵਧੀਆ ਬਣ ਗਈ ਆ। ਇੱਧਰ ਨੂੰ ਥੋੜ੍ਹਾ ਵਧਿਆ ਹੋਇਆ, ਇਹ ਮੈਂ ਕੱਟ ਦੂੰਗੀ। ਆਹ ਦੇਖੋ ਕਿੰਨੀ ਸੋਹਣੀ ਇਹਨੇ ਸ਼ੇਪ ਲੈ ਲਈ ਹੈ। ਥੱਲੋਂ ਨਾ ਇੱਕ ਜਮਾਂ ਹੀ ਇੱਕ ਪੇੜ ਵਾਂਗੂ ਲੱਗਦਾ ਇਹ, ਅਤੇ ਉੱਪਰ ਇਹ ਛਤਰੀ ਜਿਹੀ ਬਣ ਗਈ ਹੈ ਇਹਦੀ। ਅਤੇ ਆਹ ਵੀ ਵਿੰਕਾ ਮੇਰੇ ਖਿਲੇ ਹੋਏ ਆ ਜੀ, ਦੇਖ ਲਓ। ਇਹ ਵੀ ਇੱਦਾਂ ਹੀ ਕੀਤਾ ਮੈਂ, ਪ੍ਰੂਨਿੰਗ ਕਰ ਕਰਕੇ ਘਣਾ ਹੋ ਗਿਆ ਵਾ। ਆਹ ਦੇਖੋ ਥੱਲੋਂ ਇਹਦੀ ਸਟੈਮ ਕਿੰਨੀ ਮੋਟੀ ਹੋ ਗਈ। ਬਿਲਕੁਲ ਜਿਹੜਾ ਟਫ ਪਲਾਂਟ ਹੈ, ਹਾਰਡੀ ਪਲਾਂਟ ਹੈ ਇਹ ਮੇਰਾ ਹੈਗਾ ਪਰਪਲ ਹਾਰਟ। ਆ ਦੇਖੋ ਇਹਨੂੰ ਛੋਟੇ ਛੋਟੇ ਫਲਾਰ ਵੀ ਆਉਂਦੇ ਆ। ਇਹ ਦੇਖੋ ਫਰੈਂਡ, ਕਿੰਨੇ ਵਧੀਆ ਲੱਗਦੇ ਆ ਨਾ। ਆਹ ਦੇਖੋ, ਸਾਰਾ ਗਾਰਡਨ ਦਿਖਾਉਣਾ ਪੋਸੀਬਲ ਨਹੀਂ ਫਰੈਂਡਸ, ਇਹ ਥੋੜ੍ਹਾ ਜਿਹਾ ਜੋ ਵੀ ਹੈਗਾ ਉਹ ਦੇਖ ਲਓ। ਬਸ ਮੇਰਾ ਮਕਸਦ ਇਹੀ ਸੀ ਵੀ morning ਦਾ ਜਿਹੜਾ ਹੈਗਾ ਨਜ਼ਾਰਾ ਸਾਨੂੰ ਕਦੇ ਵੀ ਮਿਸ ਨਹੀਂ ਕਰਨਾ ਚਾਹੀਦਾ। ਜਿਹੜੀ ਇੱਕ ਦਿਨ ਜਿਹੜੀ morning ਆ ਚਲੀ ਗਈ, ਦੁਬਾਰਾ ਨਹੀਂ ਆਉਣੀ। ਆਹ ਦੇਖੋ ਮੇਰੇ ਹਿਬਿਸਕਸ ਦਾ ਵੀ ਇੱਕ ਫਲਾਰ ਖਿਲ ਰਿਹਾ ਵਾ। ਆਹ ਦੇਖੋ, ਹੈ ਨਾ ਕਿੰਨਾ ਸੋਹਣਾ ਲੱਗਦਾ, ਬਹੁਤ ਹੀ ਵਧੀਆ ਲੱਗਦਾ ਜੀ। ਇੱਧਰ ਇੱਕ ਹੋਰ ਦਿਖਾਉਣੀ ਆ ਮੈਕਸੀਕਨ ਪਟੂਨੀਆ, ਮੇਰੇ ਬਹੁਤ ਸਾਰੇ ਖਿਲੇ ਅੱਜ। ਇਹ ਸ਼ਾਮ ਤੱਕ ਜਦੋਂ ਅਸੀਂ ਆਉਂਦੇ ਹਾਂ। ਆਹ ਵੀ ਮੇਰਾ ਵਿੰਕਾ ਦਾ ਪਲਾਂਟ ਆ, ਇਹ ਵੀ ਉਵੇਂ ਹੀ ਹੈ। ਇਹਨੂੰ ਵੀ ਮੈਂ ਡਿਵੈਲਪ ਕਰ ਰਹੀ ਹਾਂ ਇੱਕ ਵੱਡਾ ਪਲਾਂਟ ਬਣਾਉਣ ਦੇ ਲਈ। ਇਹਦੀ ਬਾਰ-ਬਾਰ ਪ੍ਰੂਨਿੰਗ ਕਰੋ, ਬਾਰ-ਬਾਰ ਪਿੰਚਿੰਗ ਕਰੋ ਤਾਂ ਫਲਾਰ ਵੀ ਜ਼ਿਆਦਾ ਆਉਂਦੇ ਆ ਅਤੇ ਇੱਕ ਸ਼ੇਪ ਵੀ ਲੈ ਲੈਂਦਾ ਪੇੜ ਵਰਗੀ। ਆਹ ਦੇਖੋ ਜੀ ਮੈਕਸੀਕਨ ਪਟੂਨੀਆ ਨਾ, ਇਹ ਜਿਹੜੇ ਦੇਸੀ ਵਾਲੇ ਪਟੂਨੀਆ ਨੇ ਉਹ ਨੇ ਪਰਪਲ ਕਲਰ ਦੇ। ਜੋ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਨਾ, ਮੈਨੂੰ ਐਂ ਹੁੰਦਾ ਵੀ ਮੈਂ ਇਹ ਸ਼ੇਅਰ ਕਰਾਂ। ਮੈਨੂੰ ਸੁਬਾਹ ਸੁਬਾਹ ਆ ਕੇ ਗਾਰਡਨ ਦੇ ਵਿੱਚ ਬਹੁਤ ਅੱਛਾ ਲੱਗਦਾ ਜੀ। ਸੰਡੇ ਦੇ ਦਿਨ ਹੀ ਆਪ ਆਉਂਦੇ ਆ, ਨਹੀਂ ਤਾਂ ਨਹੀਂ ਟਾਈਮ ਲੱਗਦਾ। ਦੇਖੋ ਚੰਪਾ ਸਾਰੀ ਖਿੜੀ ਹੋਈ ਹੈ ਜੀ। ਆਹ ਦੇਖੋ, ਆਹ ਦੂਸਰੀ ਤਰਫ ਤੋਂ ਵੀ ਚਾਰ ਚੁਫੇਰੇ ਖਿੜੀ ਹੋਈ ਹੈ। ਅਤੇ ਆਹ ਮੇਰੀ ਪਿੰਕ ਵਾਲੀ ਚੰਪਾ ਜੀ, ਦੇਖੋ ਥੋੜ੍ਹਾ ਕਰੀਬ ਕਰਕੇ ਦਿਖਾਇਆ ਤੁਹਾਨੂੰ ਮੈਂ। ਇਹਦੇ ਫਲਾਰ ਕਿੰਨੇ ਸੋਹਣੇ ਲੱਗਦੇ ਆ। ਆਹ ਦੇਖੋ ਪਿੰਕ ਵਾਲੀ ਚੰਪਾ।
ਆਹ ਤਾਂ ਮੈਂ ਹਮੇਸ਼ਾ ਹੀ ਦਿਖਾਉਂਦੀ ਰਹਿੰਦੀ ਹਾਂ ਆਪਣੀ ਟੋਪੀਆਰੀਜ਼। ਇਹ ਪੀਕੌਕ ਆ ਜੀ, ਦੇਖੋ ਪੀਕੌਕ ਦਾ ਵੀ ਪੂੰਝਾ ਬਹੁਤ ਵੱਡਾ ਹੋ ਗਿਆ। ਮੋਰ ਹੈ, ਮੋਰ ਦਾ ਨਾ ਥੋੜ੍ਹੀ ਪ੍ਰੂਨਿੰਗ ਕਰਨ ਵਾਲੀ ਹੈ, ਕਟਿੰਗ ਕਰਨ ਵਾਲੀ ਇਹਨਾਂ ਦੀ। ਅਤੇ ਇਹ ਆਪਣੇ ਬੁੱਧਾ ਜੀ ਨੇ ਜੀ। ਆਹ ਵੀ ਆਪਣੇ ਮੋਰ ਇੱਕ ਇੱਧਰਲੇ ਪਾਸੇ ਹੋਰ ਹੈਗਾ, ਇਹਦਾ ਪੂੰਝਾ ਥੋੜ੍ਹਾ ਜਿਹਾ ਛੋਟਾ ਵਾ। ਅਤੇ ਆਹ ਮੇਰੀਆਂ ਟੋਪਿਆਰੀਜ਼ ਨੇ। ਅਤੇ ਬਸ ਲਾਸਟ ਵਾਲੇ ਫਲਾਵਰ ਦੇਖ ਕੇ ਆਪਾਂ ਵੀਡੀਓ ਐਂਡ ਕਰਦੇ ਹਾਂ ਜੀ, ਬਹੁਤ ਲੰਬਾ ਨਹੀਂ ਕਰਨਾ। ਆਹ ਦੇਖੋ, ਇਹ ਵੀ ਮੇਰੇ ਸਾਰੇ ਵਿੰਕਾ ਨੇ, ਬਿਲਕੁਲ ਵੀ ਇਹਨਾਂ ਨੂੰ ਕਿਤੋਂ ਉਖਾੜੋ ਨਾ ਜਿੱਥੇ ਵੀ। ਆਹ ਮੇਰੇ ਪੈਟੂਨੀਆ ਨੇ ਛੋਟੇ ਛੋਟੇ, ਅਤੇ ਆਹ ਮੇਰੇ ਬੋਨਸਾਈ ਬਣਾ ਰਹੀ ਹਾਂ ਮੈਂ। ਬਰਗਦ ਦਾ ਜਿਹੜਾ ਬੋਹੜ ਦਾ ਦਰਖਤ ਆ, ਪਿੱਪਲ ਦਾ ਵਾ। ਸੋ ਫਰੈਂਡਸ, ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਜੇ ਥੋੜ੍ਹਾ ਜਿਹਾ ਵੀ ਚੰਗਾ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੇਂ ਆਈਡੀਆ ਦੇ ਨਾਲ। ਤਦ ਤੱਕ ਲਈ ਰੱਬ ਰਾਖਾ ਜੀ। Okay friends, bye bye, take care, happy gardening.